Hello guys, welcome back to my YouTube channel. Hope ਤੁਸੀਂ ਸਾਰੇ ਵਧੀਆ ਹੋਵੋਗੇ, ਖੁਸ਼ ਹੋਵੋਗੇ, ਠੀਕ ਹੋਵੋਗੇ। ਅੱਜ ਗਾਇਸ ਮੈਂ ਚੱਲੀ ਆਂ ਇੱਕ ਤੀਆਂ ਦੇ ਫੰਕਸ਼ਨ ਤੇ। ਮੇਰੀ ਵਾਚ ਰਹਿ ਗਈ। ਤੇ ਅੱਜ ਮੈਂ ਚੱਲੀ ਆਂ ਤੀਆਂ ਦੇ ਫੰਕਸ਼ਨ ਤੇ ਤੇ ਤੁਹਾਨੂੰ ਵੀ ਦਿਖਾਉਣੀ ਆ। ਨੱਚੋ ਵੀ।
ਦਿਨਾਂ ਨੂੰ ਫੇਰ ਤੀਆਂ ਤੀਜ ਦੀਆਂ, ਮਰੇ ਦਿਨਾਂ ਨੂੰ ਫੇਰ ਤੀਆਂ ਤੀਜ ਦੀਆਂ, ਮਰੇ ਦਿਨਾਂ ਨੂੰ ਫੇਰ ਤੀਆਂ ਤੀਜ ਦੀਆਂ।
ਬੁੱਤ ਚਾਰ ਦੇ ਭੈਣਾਂ ਨੂੰ ਮਿਲ ਆਉਂਦੇ ਸਤ ਜੁਗ ਦੇ।
ਤੇਰੇ ਬੋਤੇ ਨੂੰ ਗੁਬਾਰੇ ਦੀਆਂ ਫੜੀਆਂ, ਤੈਨੂੰ ਵੀਰਾ ਦੁੱਧ ਦਾ ਸੰਨਾ।
ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ। ਜੁਗ ਜੁਗ ਜੀ ਭਾਗੋ
ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਭਾਗੋ ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਭਾਗੋ ਲੱਗੇ ਵੀਰ ਤੋਂ ਪਿਆਰੀ।
ਵੀਰ ਮੱਝੀਆਂ ਦੇ ਸੰਗੜ ਫੜਾਵੇ, ਭਾਗੋ ਮੱਥੇ ਪਾਵੇ ਤਿਉੜੀਆਂ। ਵੀਰ ਮੱਝੀਆਂ ਦੇ ਸੰਗੜ
ਵੀਰ ਮੇਰੇ ਨੇ ਬਹੁਤੀ ਲਿਆਂਦੀ ਲਿਆਂਦੀ ਮੰਗਲਵਾਰ ਨੀ, ਸੋਨੇ ਦੀਆਂ ਅੱਖੀਆਂ ਵਿੱਚ ਕਜਲੇ ਦੀ
ਧਾਰ ਨੀ, ਸੋਨੇ ਦੀਆਂ ਅੱਖੀਆਂ ਵਿੱਚ ਕਜਲੇ ਦੀ ਧਾਰ ਨੀ, ਸੋਨੇ ਦੀਆਂ ਅੱਖੀਆਂ ਵਿੱਚ ਕਜਲੇ ਦੀ ਧਾਰ ਨੀ, ਸੋਨੇ ਦੀਆਂ ਅੱਖੀਆਂ। ਬਾਵਲਾ ਤੇਰੀ ਪੱਗ ਨੂੰ ਕਦੇ ਨਾ ਲਾਵਾਂ ਦਾਗ ਬਾਵਲਾ, ਤੇਰੀ ਪੱਗ ਨੂੰ ਕਦੇ ਨਾ ਲਾਵਾਂ ਦਾਗ ਬਾਵਲਾ, ਤੇਰੀ ਪੱਗ ਨੂੰ ਕਦੇ ਨਾ ਲਾਵਾਂ ਦਾਗ ਬਾਵਲਾ। ਸੁੱਤੀ ਪਈ ਨੂੰ ਪੱਖੀ ਦੀ ਚੱਲ ਮਾਰੇ, ਐਡਾ ਤੇਰਾ ਕਿਹੜਾ ਦਰਦੀ। ਗੂੜੀਆਂ ਸਹੇਲੀਆਂ ਨੰਦ ਭਰਜਾਈ, ਅਸੀਂ ਗੂੜੀਆਂ ਸਹੇਲੀਆਂ ਨੰਦ ਭਰਜਾਈ, ਅਸੀਂ ਗੂੜੀਆਂ ਸਹੇਲੀਆਂ।
ਵੇ ਗਿਰਦੀ ਤੇਜ ਪਾਇਆ, ਹਾਂਜੀ, ਵੇ ਦੋ ਨਿੰਬੂ ਲਿਆ ਦੇ, ਅੱਛਾ, ਵੇ ਦੋ ਖੱਟੇ ਲਿਆ ਦੇ, ਵੇ ਦੋ ਮਿੱਠੇ ਲਿਆ ਦੇ, ਹਾਂਜੀ, ਵੇ ਤੂੰ ਹਾਂਜੀ ਜੋਗਾ, ਹਾਂਜੀ, ਵੇ ਤੂੰ ਜੋਗਾ, ਹਾਂਜੀ, ਵੇ ਤੇਰੀ ਸੜ ਜੇ, ਹਾਂਜੀ, ਹਾਂਜੀ, ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉਠੀ ਕਲੇਜੇ ਪੀੜ, ਰਸੀਆ ਨਿੰਬੂ ਲਿਆ ਦੇ ਵੇ, ਮੇਰੇ ਉਠੀ ਕਲੇਜੇ ਪੀੜ, ਰਸੀਆ ਨਿੰਬੂ ਲਿਆ ਦੇ ਵੇ, ਮੇਰੇ ਉਠੀ ਕਲੇਜੇ ਪੀੜ, ਸੀਗਾ ਨਿੰਬੂ ਲਿਆ ਦੇਵੇ, ਮੇਰੇ ਉਡੀ ਕਲੇਜੇ ਪੀੜ। ਦਬਕਾ ਅੰਕਲ ਸਾਡੇ ਦਾ ਇੰਨਾ ਦਬਕਾ, ਸਾਰਾ ਸ਼ਹਿਰ ਉਹ ਤੋਂ ਡਰਦਾ ਨੀ, ਬਸ ਤੇਰੇ ਮੂਹਰੇ, ਤੇਰੇ ਮੂਹਰੇ ਪਾਣੀ ਭਰਦਾ ਨੀ, ਬਸ ਤੇਰੇ ਮੂਹਰੇ, ਤੇਰੇ ਮੂਹਰੇ ਪਾਣੀ ਭਰਦਾ ਨੀ, ਬਸ ਤੇਰੇ ਮੂਹਰੇ, ਤੇਰੇ ਮੂਹਰੇ ਪਾਣੀ ਭਰਦਾ ਨੀ, ਬਸ ਤੇਰੇ ਮੂਹਰੇ। ਵਿਆਹ ਠੀਕ ਹੈ। ਆਂਟੀ ਨੂੰ ਬਹੁਤ ਚਾਅ ਸੀਗਾ। ਆਂਟੀ ਕਹਿੰਦੇ ਮੈਂ ਤਾਂ ਛੇਤੀ ਆਪਦੇ ਭਤੀਜੇ ਦੇ ਵਿਆਹ ਜਾਣਾ ਹੈਗਾ। ਨਾਲ ਲੈ ਕੇ ਅੰਕਲ ਨੂੰ। ਅੰਕਲ ਨੂੰ ਵੀ ਬੜਾ ਚਾਅ ਕਿ ਫਿਰ ਘਰ ਦਾ ਵਿਆਹ ਸੀਗਾ। ਤੇ ਫਿਰ ਕੀ ਹੋਇਆ ਵੀ ਆਂਟੀ ਭੱਜੀ ਭੱਜੀ ਗਈ ਨਾਲੇ ਅੰਕਲ, ਤੇ ਜਹਾਂ ਜਾ ਕੇ ਦੇਖਿਆ ਪੇਕੇ ਕੜਾਹੀਆਂ ਚੜੀਆਂ ਪਈਆਂ, ਮਠਿਆਈਆਂ ਬਣੀ ਜਾਣ ਤੇ ਭਾਈ ਗਰਮ ਗਰਮ ਜਲੇਬੀਆਂ। ਆਂਟੀ ਤਾਂ ਭਾਈ ਜਲੇਬੀ ਖਾਣ ਲੱਗੀ, ਚਾਣੀ ਚ ਡਿੱਗ ਪਈ। ਜਦੋਂ ਚਾਣੀ ਚ ਡਿੱਗ ਪਈ ਭਾਈ, ਅੰਕਲ ਨੇ ਵਿਚਾਰੀ ਕੱਢੀ ਵਿੱਚੋਂ। ਅੰਕਲ ਨੇ ਭਾਈ ਵਿੱਚੋਂ ਕੱਢੀ, ਕੱਢ ਕੇ ਬਨੇਰੇ ਤੇ ਪਾਤੀ ਸੁੱਕਣੀ। ਤੇ ਭਾਈ ਇਧਰੋਂ ਫੇਰ ਇੱਕ ਕਾਂ ਲੰਘਿਆ ਜਾਂਦਾ ਸੀ, ਉਹ ਤਾਂ ਆਂਟੀ ਨੂੰ ਚੱਕ ਕੇ ਲੈ ਗਿਆ। ਤੇ ਆਂਟੀ ਨੇ ਬੜੇ ਵਿਚਾਰੇ ਨੇ ਅੰਕਲ ਨੇ ਰੋੜੇ ਰੂੜੇ ਮਾਰੇ ਵੀ ਛੱਡ ਦੇ, ਕਾਂ ਕਿੱਥੇ ਛੱਡੇ। ਅੰਕਲ ਕਾਂ ਨੂੰ ਕਹਿੰਦਾ, ਕਾਂ ਮੇਰੇ ਜੋਗੀ ਛੱਡੀ ਹੈ ਕਿ ਨਾ? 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 ਕਾਂ ਮੇਰੇ ਜੋਗੀ ਛੱਡੀ ਹੈ ਕਿ ਨਾ?
ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਚਾਅ ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ
ਚਾਅ ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰਿੰਨੀਆਂ ਸੇਵੀਆਂ। ਭੱਜ ਕੇ ਚਮਚਾ ਲਿਆ ਜੇ ਤੈਂ ਖਾਣੀਆਂ ਸੇਵੀਆਂ, ਭੱਜ ਕੇ ਚਮਚਾ ਲਿਆ ਜੇ ਤੈਂ ਖਾਣੀਆਂ ਸੇਵੀਆਂ, ਭੱਜ ਕੇ ਚਮਚਾ ਲਿਆ। ਕੇ ਆ ਜੇ ਤੈਂ ਖਾਣੀਆਂ ਸੇਵੀਆਂ, ਮੁੱਛਾਂ ਬਣਾ ਕੇ ਆ ਜੇ ਤੈਂ ਖਾਣੀਆਂ ਸੇਵੀਆਂ। ਹੱਸ ਲਾਉਂਦੀ ਕੁੜੀਓ, ਖੇਡ ਲਾਉਂਦੀ ਕੁੜੀਓ, ਹੱਸ ਲਾਉਂਦੀ ਕੁੜੀਓ, ਖੇਡ ਲਾਉਂਦੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਬੂਝੜ ਜਾ ਜੱਟ, ਰਹਿ ਜਾਊਗਾ ਨੀ ਕੋਈ ਬੂਝੜ ਜਾ ਜੱਟ, ਰਹਿ ਜਾਊਗਾ ਨੀ ਕੋਈ ਬੂਝੜ ਜਾ ਜੱਟ, ਲੈ ਜਾਊਗਾ।
ਨਾ ਕਰੋ।
ਫੇਰ ਭਾਈ ਪਤਾ ਕੀ ਹੋਇਆ? ਮਸਾਂ ਤਾਂ ਡਾਕਟਰ ਤੋਂ ਆਰਾਮ ਆਇਆ। ਫਿਰ ਸਾਡੇ ਗਵਾਂਢ 'ਚ ਲੱਗੀਆਂ ਸੀ ਤੀਆਂ। ਮੈਨੂੰ ਕਹਿੰਦੀ ਆ ਭੈਣੇ ਤੀਆਂ ਤੇ ਚੱਲਾਂਗੀਆਂ। ਮੈਂ ਆਖਿਆ ਨਹੀਂ, ਮੇਰੀ ਤਾਂ ਲੱਤ ਦੁਖਦੀ ਆ, ਮੈਨੂੰ ਡਿਸਕ ਦੀ ਪ੍ਰੋਬਲਮ ਆ। ਉਹ ਕਹਿੰਦੀ ਆ ਨਹੀਂ, ਕੁਛ ਨਹੀਂ ਹੁੰਦਾ, ਆ ਜਾ। ਉੱਥੇ ਫੜ ਕੇ ਮੈਨੂੰ ਸਾਰਿਆਂ ਨੇ ਨੱਚਣ ਲਾ ਲਿਆ। ਮੇਰੀ ਤਾਂ ਡਿਸਕ ਹੱਲ ਗਈ। ਰਾਤ ਨੂੰ ਮਾਰਾਂ ਚੀਕਾਂ, ਹਾਏ ਜਿੰਦਿਆ ਮਰ ਗਈ ਵੇ ਤੇਰੀ, ਹਾਏ ਜਿੰਦਿਆ।
ਲਾਜ ਕਰਾ ਲੈਣੀ ਨਾ ਕਰੋ, ਲਾਜ ਕਰਾ ਲੈਣੀ ਨਾ।
ਹਾਏ ਤੇਰੀ ਨਾ ਕਰੋ ਗਈ ਛਿੰਦਿਆ, ਹਾਏ ਤੇਰੀ ਨਾ ਕਰੋ ਗਈ ਛਿੰਦਿਆ।
ਲਾਜ ਕਰਾ ਲੈ ਨੀ ਨਖਰੋ, ਲਾਜ ਕਰਾ ਲੈ ਨੀ ਨਖਰੋ।
ਫਿਰ ਭਾਈ ਮੇਰਾ ਭਰਾ ਆ ਗਿਆ।
ਅੱਛਾ ਜੀ।
ਹਾਂ, ਮੈਂ ਤਾਂ ਬਿਮਾਰ ਪਈ ਪਈ ਭੱਜ ਕੇ ਛਾਲ ਮਾਰੀ, ਅੱਜ ਤਾਂ ਮੇਰਾ ਭਰਾ ਆ ਗਿਆ। ਤਾਂ ਚਾ ਚੜ ਗਿਆ, ਸੰਧਾਰਾ ਲੈ ਕੇ ਆ ਗਿਆ, ਤੀਆਂ ਲੈ ਕੇ ਆ ਗਿਆ। ਅੱਗੇ ਤਾਂ ਕੌਣ ਸੂਏ ਹੁੰਦੇ ਸੀ, ਅੱਜ ਮੇਰਾ ਭਰਾ ਲੈ ਕੇ ਆਇਆ।
ਹਾਂ, ਜਲੇਬੀਆਂ।
ਹੁਣ ਮੈਂ ਬਚ ਗਈ ਵੇ ਹਾਏ ਜਿੰਦਿਆ।
ਹੁਣ ਕੀ ਕਹਿਣਾ? ਬਚ ਗਈ ਵੇ ਹਾਏ ਜਿੰਦਰਾ, ਹੁਣ ਮੈਂ ਬਚ ਗਈ ਵੇ ਹਾਏ ਜਿੰਦਰਾ, ਹੁਣ ਮੈਂ ਬਚ ਗਈ ਵੇ ਹਾਏ ਜਿੰਦਰਾ, ਹੁਣ ਮੈਂ ਬਚ ਗਈ ਵੇ ਹਾਏ ਜਿੰਦਰਾ।
ਤੂੰ ਆਪਣੀ ਕੁੜੀ ਨੂੰ ਫੜਾਤਾ। ਭਾਈ ਵੀ ਬੜਾ ਖਚਰਾ ਸੀ, ਵੇਖ ਲਿਆ, ਨਾਲੇ ਮਾੜੀ ਅੱਖ ਕਹਿੰਦਾ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ। ਇੱਥੇ ਲੱਡੂ ਰੱਖ, ਕਹਿੰਦਾ ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ, ਇੱਥੇ ਲੱਡੂ ਰੱਖ।
ਪਾਣੀ ਕਹਿੰਦੇ ਤੋਂ ਫੇਰ ਹੁੱਜਾ ਮਾਰਨ, ਕਹਿੰਦੇ ਤੈਨੂੰ ਜਮੀ ਚੱਜ ਨਹੀਂ। ਮੈਂ ਨਾ, ਮੇਰੇ ਮੈਨੂੰ ਤਾਂ ਪਾਣੀ ਨਹੀਂ ਆਉਂਦੇ। ਫਿਰ ਮੇਰੀ ਸੱਸ ਨੂੰ ਵਿਚਾਰੀ ਨੂੰ ਵਰਤੀ ਤੇ ਪਾ ਲਿਆ। ਉਹਨੇ ਬੜਾ ਕੁੱਤਿਆਂ ਤੇ ਮੈਂ ਬੜਾ ਰੋਈ ਜੀ ਰਾਤੀ ਤੇ ਤੇ ਭਾਈ ਫੇਰ ਬੁੜੀ ਨੂੰ ਪਾ ਲਿਆ, ਲੈ ਕੇ ਜਾਣ ਲੱਗ ਗਏ। ਮੈਂ ਕਿਹਾ, ਬੀਬੀ ਛੱਡਣੀ ਪੀਣੀ ਸਾਡਾ ਨਹੀਂ ਦਾ ਬੀਬੀ ਛੱਡਣੀ ਪੀਣੀ ਦਾ ਸਾਡਾ ਨਹੀਂ। ਸੱਸ ਮਾਰੇਗੀ ਸਾਰੇ ਨੂੰ ਰੰਧਾਵਾ ਚਿੱਟਾ ਗੁੜ ਪੈ ਗਿਆ ਵੰਡਣਾ, ਸੱਸ ਮਾਰੇਗੀ ਸਾਰੇ ਨੂੰ ਹੋਇਆ ਮੰਗਣਾ, ਚਿੱਟਾ ਗੁੜ ਪੈ ਗਿਆ ਵੰਡਣਾ,
ਸੱਸ ਮਾਰੇਗੀ ਸਹੁਰੇ ਦਾ ਪਿਆ ਮੰਗਣਾ,
ਚਿੱਟਾ ਗੁੜ ਪੈ ਗਿਆ ਵੰਡਣਾ, ਸੱਸ ਮਾਰੇਗੀ ਮੰਗਣਾ।
ਸੱਸ ਮਾਰੇਗੀ ਰਸੋਈ ਗਲੀ ਕਰ ਗਈ, ਆ ਜਾ ਆਪਾਂ ਤਾਸ ਖੇਡੀਏ। ਤੇਰੀ ਬੇਗੀ ਮੇਰਾ ਜੱਕਾ, ਤੇਰੀ ਬੇਗੀ ਮੇਰਾ ਜੱਕਾ,
ਪਿੱਛੇ ਪਿੱਛੇ ਹੋ ਜਾਓ ਤੁਸੀਂ, ਭੀੜੀ ਨਹੀਂ ਹੋ ਜਾਣਾ।
ਤੇਰੀ ਬੇਗੀ ਮੇਰਾ
ਕੰਚ ਦੇ ਗਲਾਸ ਵਿੱਚ ਸੋਨੇ ਦੀ ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ
ਅੱਗੇ ਆ ਜਾਓ, ਅੱਗੇ ਆ ਜਾਓ। ਆ ਜਾਓ।
ਮਾਪੇ ਧੀਆਂ ਪੁੱਤਾਂ ਵਾਂਗੂ ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ।
ਜਿਹਦਾ ਆਰ ਕੋਈ ਨਾ, ਜਿਹਦਾ ਪਾਰ ਕੋਈ ਨਾ, ਜਿਹਦਾ ਆਰ ਕੋਈ ਨਾ, ਜਿਹਦਾ ਪਾਰ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ।
ਨਹੀਂ ਨੱਚੀ, ਇੱਥੇ ਆ ਜਾ।
ਲਾਵੇ ਤੇਲੀਆ ਤਾੜਾ ਰੂ ਮੇਰੀ ਪਿੰਜੀ ਪਈ, ਲਾਵੇ ਤੇਲੀਆ ਤਾੜਾ ਰੂ ਮੇਰੇ ਪਿੰਜੀ ਪਈ, ਲਾਵੇ ਤੇਲੀਆ ਤਾੜਾ ਰੂ ਮੇਰੀ ਪਿੰਜੀ ਪਈ, ਲਾਵੇ ਤੇਲੀਆ ਤਾੜਾ ਰੂ ਮੇਰੀ ਪਿੰਜੀ ਪਈ, ਲਾਵੇ ਤੇਲੀਆ ਤਾੜਾ ਰੂ ਮੇਰੀ ਪਿੰਜੀ ਪਈ। ਸਾਰੀ ਸੰਗਤ ਆਪਾਂ ਫੇਰ ਮਿਲਾਂਗੇ, ਸਾਰੀ ਸੰਗਤ ਆਪਾਂ ਫੇਰ ਮਿਲਾਂਗੇ, ਸਾਰੀ ਸੰਗਤ ਆਪਾਂ ਫੇਰ ਮਿਲਾਂਗੇ। ਕੌਣ ਵੀਰ ਇਕੱਠਿਆਂ ਕਰੇ ਭਾਦੋ ਚੰਦਰੀ ਵਿਛੋੜੇ ਪਾਵੇ, ਕੌਣ ਵੀਰ ਇਕੱਠਿਆਂ ਕਰੇ ਭਾਦੋ ਚੰਦਰੀ।
ਮੇਰਾ ਹੱਥ ਥੱਕ ਗਿਆ। ਮੈਂ ਫੜਾ ਦੇ, ਕੋਈ ਗੱਲ ਨਹੀਂ। ਚਲੋ ਚਲੋ।
ਵਿੱਚ ਵਾਸਾ ਤੀਆਂ ਦੇ ਲਵਾਉਣ ਵਾਲਿਆ,
ਕਰਨੀ ਕਰਨੀ।
ਮਾਏ ਸਾਮ ਕੁੰਜੀਆਂ ਅਸੀਂ ਘਰ ਚੱਲੀਆਂ ਸਰਦਾਰੀ, ਮਾਏ ਸਾਮ ਕੁੰਜੀਆਂ ਧੀਆਂ ਘਰ ਚੱਲੀਆਂ ਸਰਦਾਰੀ, ਮਾਏ ਸਾਮ ਕੁੰਜੀਆਂ।
ਨਾ ਨਾ, ਬਸ ਆਪਾਂ ਇੱਥੇ ਚੱਲਦੇ ਨਾ, ਉੱਧਰ ਕੀ ਕਰਨੀ, ਚੱਲ ਇਹ ਤਾਂ ਘਰੇ ਚੱਲਦੇ ਆਪਾਂ, ਆਪਣੇ ਘਰੇ ਜਾਣਗੇ।
ਹਾਂਜੀ, ਹੁਣੀ ਆਏ ਆ ਪੰਦਰਾਂ ਵੀਹ ਮਿੰਟ ਪਹਿਲੇ। ਪਹਿਲਾਂ ਤਾਂ।
ਸੋ ਗਾਇਜ਼, ਮੈਂ ਤਾਂ ਆ ਗਈ ਹਾਂ ਹੁਣ ਫੰਕਸ਼ਨ ਤੋਂ, ਬਹੁਤ ਮਜ਼ਾ ਕੀਤਾ। ਗਰਮੀ ਵੀ ਥੋੜੀ ਜਿਹੀ ਹੈਗੀ ਸੀ, ਲੇਕਿਨ ਮਜ਼ਾ ਬਹੁਤ ਜ਼ਿਆਦਾ ਆਇਆ ਤੇ ਬਹੁਤ ਜ਼ਿਆਦਾ ਥੱਕ ਵੀ ਗਏ। ਜੋ ਗਾਇਜ਼, ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਤਾਂ do like, share, comment and subscribe to my YouTube channel ਤੇ ਮਿਲਦੀ ਹਾਂ ਤੁਹਾਨੂੰ ਅਗਲੇ ਵਲੌਗ 'ਚ। ਉਹਨਾਂ time bye bye, stay tuned.